ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਰਜੀਤ ਸਿੰਘ ਰਤਾਗੁੱਦਾ, ਜ਼ਿਲ੍ਹਾ ਪ੍ਰਧਾਨ ਤਰਨਤਾਰਨ, ਭਾਰਤੀ ਕਿਸਾਨ ਯੂਨੀਅਨ ਮਝੈਲ। ਇਹ ਵੇਖੋ ਜੀ, ਅ, ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੇ ਮਤਾ ਪਾਸ ਕਰਕੇ ਸਪੈਸ਼ਲ ਸਦਨ ਬੁਲਾ ਕੇ ਤੇ ਉਹਦੇ ਵਿੱਚ ਮਤਾ ਪਾਇਆ ਗਿਆ ਕਿ ਜਿਸ ਕਾ ਅ, ਜਿਸ ਕਾ ਖੇਤ ਉਸਕੀ ਰੇਤ, ਵੀ ਕਿਸਾਨ ਆਪਣੀਆਂ ਪੈਲੀਆਂ ਨੂੰ ਪੱਧਰਾ ਕਰਕੇ ਤੇ ਕਣਕ ਬੀਜ ਸਕਦੇ ਆ। ਪਰ ਸ਼ਾਹਕੋਟ ਦੇ ਏਰੀਏ ਦੇ ਵਿੱਚ ਚੱਕ ਬਾਹਮਣੀਆਂ ਦੇ ਵਿੱਚ ਜਿਹੜਾ ਸਰਪੰਚ ਆ ਨਾ, ਉਹਨੂੰ ਪ੍ਰਸ਼ਾਸਨ ਗਲਤ ਤਰੀਕੇ ਦੇ ਨਾਲ, ਬਿਨਾਂ ਉਹਦੇ ਨਾਲ ਕੋਈ ਗਰਦੌਰੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂਗਾ, ਉਹ ਕਥਿਤ ਤੌਰ ਤੇ ਮਾਈਨਿੰਗ ਕਰ ਰਿਹਾ ਵਾ, ਉਹਨੂੰ ਪ੍ਰਸ਼ਾਸਨ ਨਹੀਂਗਾ ਰੋਕ ਰਿਹਾ, ਜਦੋਂ ਕਿ ਉਹਦੇ ਨਾਂ ਤੇ ਕੋਈ ਗਰਦੌਰੀ ਨਹੀਂ ਉੱਥੇ, ਕੋਈ ਕੁਛ ਨਹੀਂਗਾ। ਜਿਨ੍ਹਾਂ ਕਿਸਾਨਾਂ ਦੇ ਨਾਂ ਤੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਗਰਦੌਰੀਆਂ ਵਾ, ਉਹਨਾਂ ਕਿਸਾਨਾਂ ਦੇ ਉੱਤੇ ਉਹੀ ਸਰਪੰਚ ਕਹਿ ਕੇ ਪ੍ਰਸ਼ਾਸਨ ਨੂੰ ਤੇ ਨਜਾਇਜ਼ ਪਰਚੇ ਕਰਵਾ ਰਿਹਾ ਵਾ। ਜੇਕਰ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਕੇ ਉਸ ਸਰਪੰਚ ਦੇ ਉੱਤੇ ਪਰਚਾ ਨਾ ਦਰਜ ਕੀਤਾ ਤੇ ਕਿਸਾਨਾਂ ਦੇ ਪਰਚੇ ਨਾ ਖਾਰਜ ਕੀਤੇ, ਤੇ ਵੱਡੇ ਪੱਧਰ ਦੇ ਉੱਤੇ ਮੋਗਾ ਜਲੰਧਰ ਨੈਸ਼ਨਲ ਹਾਈਵੇ ਨੂੰ ਜਾਮ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।